ਅੱਛਾ ਯਾਰ, ਇਹ ਪਤਾ ਨਹੀਂ DSP ਸਾਹਿਬ ਨੇ ਜਾਂ SP ਸਾਹਿਬ ਨੇ ਜਿਹੜੇ ਆ ਗਰਨੇਡ ਵਾਲੇ ਮਾਮਲੇ ਨੂੰ ਵੇਖਦੇ ਪਏ ਨੇ। ਸਭ ਤੋਂ ਪਹਿਲੇ ਸਰਕਾਰ ਤੁਹਾਨੂੰ ਮੈਂ ਜਨਾਬ ਦੱਸ ਦਿਆਂ ਕਿ ਸਾਨੂੰ ਯੂਟਿਊਬਰ ਜਾਂ ਐਵੇਂ ਦੀ ਚੀਜ਼ ਕਹਿ ਕੇ ਤੇ ਸਾਡਾ ਨਾਮ ਖਰਾਬ ਨਾ ਕਰੋ, ਤੁਹਾਡੀ ਮਿਹਰਬਾਨੀ। ਕਿਉਂਕਿ ਜਿੰਨੀ ਤੁਹਾਡੀ ਮਹੀਨੇ ਦੀ ਤਨਖਾਹ ਹੈ ਨਾ, ਸੈਲਰੀ ਹੈ, ਤੇ ਜਾਂ ਜਿੰਨੇ ਤੁਹਾਡੇ ਯੂਟਿਊਬਰ ਕਮਾਉਂਦੇ ਨੇ, ਇੰਨੇ ਮੇਰੇ ਜਿਹੜੇ ਨਾ ਘਰ ਦੇ ਵਿੱਚ ਜਿਹੜੇ ਮੈਂ ਸ਼ੇਰ ਰੱਖੇ ਹੋਏ ਨੇ ਨਾ, ਉਹ ਇੰਨੇ ਦਾ ਗੋਸ਼ਤ ਸ਼ਾਇਦ ਖਾਂਦੇ ਹੋਣਗੇ, ਇਸ ਨਾਲੋਂ ਜ਼ਿਆਦਾ ਹੀ ਖਾਂਦੇ ਹੋਣਗੇ। ਜ਼ਰਾ ਸਰਚ ਕਰ ਲਿਆ ਜੇ, ਜ਼ਰਾ ਚੈੱਕ ਕਰ ਲਿਆ ਜੇ। ਅਗਰ ਤੁਹਾਡੇ ਕੋਲੋਂ ਇਨਕੁਆਇਰੀ ਨਹੀਂ ਨਾ ਹੋ ਰਹੀ ਹੈ ਸਹੀ ਦੇ ਤਰੀਕੇ ਨਾਲ, ਤੁਸੀਂ ਪੈਸਾ ਲੈ ਕੇ ਇਨਕੁਆਇਰੀ ਕਰਦੇ ਪਏ ਹੋ ਨਾ, ਅਗਰ ਸ਼ਰਮ ਦੇ ਮਾਰਿਆਂ ਤੁਸੀਂ SP ਸਾਹਿਬ ਨਹੀਂ ਨਾ ਦੱਸ ਪਾ ਰਹੇ ਹੋ ਕਿ ਵਾਕਈ ਇਹ ਬੰਦਾ ਇਸਲਾਮ ਨੂੰ ਟਾਰਗੇਟ ਕਰਦਾ ਸੀ ਜਾਂ ਕੁਝ ਕਰਦਾ ਸੀ, ਤੇ ਤੁਸੀਂ ਇਹ ਵੀ ਆਪਣੀ ਆ ਕੇ ਤੇ ਇੱਥੇ ਜਿਹੜੀ ਚੀਜ਼ ਦਾ ਨਹੀਂ ਪਤਾ ਨਾ, ਤੇ ਉਹਦੇ ਉੱਤੇ ਟੈਂ ਟੈਂ ਕਰਨ ਦੀ ਮੇਰਾ ਖਿਆਲ ਹੈ ਤੁਹਾਨੂੰ ਵੀ ਜ਼ਰੂਰਤ ਨਹੀਂ ਹੈ। ਕਿਉਂਕਿ ਮੈਂ ਤਾਂ ਤੁਹਾਨੂੰ ਵੇਖਿਆ ਸੀ, ਜਿੰਨੀ ਕਿ ਤੁਹਾਡੀ ਏਜ ਹੈ, ਕੋਈ ਤੁਹਾਡੀ ਸਰਵਿਸ ਅੱਛੀ ਗੁਜ਼ਰੀ ਹੋਣੀ, ਲੇਕਿਨ ਤੁਸੀਂ ਕਿਤੇ ਪਿੱਛੇ ਥਾਣੇ ਦੇ ਕਮਰੇ 'ਚ ਬਹਿ ਕੇ ਸਾਰੀ ਸਰਵਿਸ ਪੂਰੀ ਕੀਤੀ ਜੇ, ਠੀਕ ਹੈ। ਤੇ ਜਦੋਂ ਮੈਂ ਤੁਹਾਨੂੰ ਸਾਰੇ ਪ੍ਰੂਫ ਦੇ ਦਿੱਤੇ ਨੇ, ਸਾਰਾ ਕੁਝ ਕਰ ਦਿੱਤਾ ਕਿ ਬੰਦਾ ਖਾਨਾ ਕਾਬਾ ਨੂੰ ਸਾਰੀਆਂ ਚੀਜ਼ਾਂ ਕਰਦਾ ਸੀ, ਉਦੋਂ ਤੁਹਾਡੇ ਕੋਲ ਕੋਈ ਗੱਲ ਨਹੀਂ ਤੁਹਾਡੇ ਮੂੰਹ ਚੋਂ ਨਿਕਲੀ, ਕਿਉਂਕਿ ਤੁਹਾਨੂੰ ਇਸ ਚੀਜ਼ ਤੋਂ ਸ਼ਰਮਿੰਦਗੀ ਹੁੰਦੀ ਹੈ ਨਾ। ਅੱਛਾ ਯਾਰ, ਇਹ ਪਤਾ ਨਹੀਂ DSP ਸਾਹਿਬ ਨੇ ਜਾਂ SP ਸਾਹਿਬ ਨੇ ਜਿਹੜੇ ਆ ਗਰਨੇਡ ਵਾਲੇ ਮਾਮਲੇ ਨੂੰ ਵੇਖਦੇ ਪਏ ਨੇ। ਸਭ ਤੋਂ ਪਹਿਲੇ ਸਰਕਾਰ ਤੁਹਾਨੂੰ ਮੈਂ ਜਨਾਬ ਦੱਸ ਦਿਆਂ ਕਿ ਸਾਨੂੰ ਯੂਟਿਊਬਰ ਜਾਂ ਐਵੇਂ ਦੀ ਚੀਜ਼ ਕਹਿ ਕੇ ਤੇ ਸਾਡਾ ਨਾਮ ਖਰਾਬ ਨਾ ਕਰੋ, ਤੁਹਾਡੀ ਮਿਹਰਬਾਨੀ। ਕਿਉਂਕਿ ਜਿੰਨੀ ਤੁਹਾਡੀ ਮਹੀਨੇ ਦੀ ਤਨਖਾਹ ਹੈ ਨਾ, ਸੈਲਰੀ ਹੈ, ਤੇ ਜਾਂ ਜਿੰਨੇ ਤੁਹਾਡੇ ਯੂਟਿਊਬਰ ਕਮਾਉਂਦੇ ਨੇ, ਇੰਨੇ ਮੇਰੇ ਜਿਹੜੇ ਨਾ ਘਰ ਦੇ ਵਿੱਚ ਜਿਹੜੇ ਮੈਂ ਸ਼ੇਰ ਰੱਖੇ ਹੋਏ ਨੇ ਨਾ, ਉਹ ਇੰਨੇ ਦਾ ਗੋਸ਼ਤ ਸ਼ਾਇਦ ਖਾਂਦੇ ਹੋਣਗੇ, ਇਸ ਨਾਲੋਂ ਜ਼ਿਆਦਾ ਹੀ ਖਾਂਦੇ ਹੋਣਗੇ। ਜ਼ਰਾ ਸਰਚ ਕਰ ਲਿਆ ਜੇ, ਜ਼ਰਾ ਚੈੱਕ ਕਰ ਲਿਆ ਜੇ। ਅਗਰ ਤੁਹਾਡੇ ਕੋਲੋਂ ਇਨਕੁਆਇਰੀ ਨਹੀਂ ਨਾ ਹੋ ਰਹੀ ਹੈ ਸਹੀ ਦੇ ਤਰੀਕੇ ਨਾਲ, ਤੁਸੀਂ ਪੈਸਾ ਲੈ ਕੇ ਇਨਕੁਆਇਰੀ ਕਰਦੇ ਪਏ ਹੋ ਨਾ, ਅਗਰ ਸ਼ਰਮ ਦੇ ਮਾਰਿਆਂ ਤੁਸੀਂ SP ਸਾਹਿਬ ਨਹੀਂ ਨਾ ਦੱਸ ਪਾ ਰਹੇ ਹੋ ਕਿ ਵਾਕਈ ਇਹ ਬੰਦਾ ਇਸਲਾਮ ਨੂੰ ਟਾਰਗੇਟ ਕਰਦਾ ਸੀ ਜਾਂ ਕੁਝ ਕਰਦਾ ਸੀ, ਤੇ ਤੁਸੀਂ ਇਹ ਵੀ ਆਪਣੀ ਆ ਕੇ ਤੇ ਇੱਥੇ ਜਿਹੜੀ ਚੀਜ਼ ਦਾ ਨਹੀਂ ਪਤਾ ਨਾ, ਤੇ ਉਹਦੇ ਉੱਤੇ ਟੈਂ ਟੈਂ ਕਰਨ ਦੀ ਮੇਰਾ ਖਿਆਲ ਹੈ ਤੁਹਾਨੂੰ ਵੀ ਜ਼ਰੂਰਤ ਨਹੀਂ ਹੈ। ਕਿਉਂਕਿ ਮੈਂ ਤਾਂ ਤੁਹਾਨੂੰ ਵੇਖਿਆ ਸੀ, ਜਿੰਨੀ ਕਿ ਤੁਹਾਡੀ ਏਜ ਹੈ, ਕੋਈ ਤੁਹਾਡੀ ਸਰਵਿਸ ਅੱਛੀ ਗੁਜ਼ਰੀ ਹੋਣੀ, ਲੇਕਿਨ ਤੁਸੀਂ ਕਿਤੇ ਪਿੱਛੇ ਥਾਣੇ ਦੇ ਕਮਰੇ 'ਚ ਬਹਿ ਕੇ ਸਾਰੀ ਸਰਵਿਸ ਪੂਰੀ ਕੀਤੀ ਜੇ, ਠੀਕ ਹੈ। ਤੇ ਜਦੋਂ ਮੈਂ ਤੁਹਾਨੂੰ ਸਾਰੇ ਪ੍ਰੂਫ ਦੇ ਦਿੱਤੇ ਨੇ, ਸਾਰਾ ਕੁਝ ਕਰ ਦਿੱਤਾ ਕਿ ਬੰਦਾ ਖਾਨਾ ਕਾਬਾ ਨੂੰ ਸਾਰੀਆਂ ਚੀਜ਼ਾਂ ਕਰਦਾ ਸੀ, ਉਦੋਂ ਤੁਹਾਡੇ ਕੋਲ ਕੋਈ ਗੱਲ ਨਹੀਂ ਤੁਹਾਡੇ ਮੂੰਹ ਚੋਂ ਨਿਕਲੀ, ਕਿਉਂਕਿ ਤੁਹਾਨੂੰ ਇਸ ਚੀਜ਼ ਤੋਂ ਸ਼ਰਮਿੰਦਗੀ ਹੁੰਦੀ ਹੈ ਨਾ। ਅੱਛਾ ਯਾਰ, ਇਹ ਪਤਾ ਨਹੀਂ DSP ਸਾਹਿਬ ਨੇ ਜਾਂ SP ਸਾਹਿਬ ਨੇ ਜਿਹੜੇ ਆ ਗਰਨੇਡ ਵਾਲੇ ਮਾਮਲੇ ਨੂੰ ਵੇਖਦੇ ਪਏ ਨੇ। ਸਭ ਤੋਂ ਪਹਿਲੇ ਸਰਕਾਰ ਤੁਹਾਨੂੰ ਮੈਂ ਜਨਾਬ ਦੱਸ ਦਿਆਂ ਕਿ ਸਾਨੂੰ ਯੂਟਿਊਬਰ ਜਾਂ ਐਵੇਂ ਦੀ ਚੀਜ਼ ਕਹਿ ਕੇ ਤੇ ਸਾਡਾ ਨਾਮ ਖਰਾਬ ਨਾ ਕਰੋ, ਤੁਹਾਡੀ ਮਿਹਰਬਾਨੀ। ਕਿਉਂਕਿ ਜਿੰਨੀ ਤੁਹਾਡੀ ਮਹੀਨੇ ਦੀ ਤਨਖਾਹ ਹੈ ਨਾ, ਸੈਲਰੀ ਹੈ, ਤੇ ਜਾਂ ਜਿੰਨੇ ਤੁਹਾਡੇ ਯੂਟਿਊਬਰ ਕਮਾਉਂਦੇ ਨੇ, ਇੰਨੇ ਮੇਰੇ ਜਿਹੜੇ ਨਾ ਘਰ ਦੇ ਵਿੱਚ ਜਿਹੜੇ ਮੈਂ ਸ਼ੇਰ ਰੱਖੇ ਹੋਏ ਨੇ ਨਾ, ਉਹ ਇੰਨੇ ਦਾ ਗੋਸ਼ਤ ਸ਼ਾਇਦ ਖਾਂਦੇ ਹੋਣਗੇ, ਇਸ ਨਾਲੋਂ ਜ਼ਿਆਦਾ ਹੀ ਖਾਂਦੇ ਹੋਣਗੇ।
ਜ਼ਰਾ ਸਰਚ ਕਰ ਲਿਆ ਜੇ, ਜ਼ਰਾ ਚੈੱਕ ਕਰ ਲਿਆ ਜੇ। ਅਗਰ ਤੁਹਾਡੇ ਕੋਲੋਂ ਇਨਕੁਆਇਰੀ ਨਹੀਂ ਨਾ ਹੋ ਰਹੀ ਹੈ ਸਹੀ ਦੇ ਤਰੀਕੇ ਨਾਲ, ਤੁਸੀਂ ਪੈਸਾ ਲੈ ਕੇ ਇਨਕੁਆਇਰੀ ਕਰਦੇ ਪਏ ਹੋ ਨਾ, ਅਗਰ ਸ਼ਰਮ ਦੇ ਮਾਰਿਆਂ ਤੁਸੀਂ ਐਸਪੀ ਸਾਹਿਬ ਨਹੀਂ ਨਾ ਦੱਸ ਪਾ ਰਹੇ ਹੋ ਕਿ ਵਾਕਈ ਇਹ ਬੰਦਾ ਇਸਲਾਮ ਨੂੰ ਟਾਰਗੇਟ ਕਰਦਾ ਸੀ ਜਾਂ ਕੁਝ ਕਰਦਾ ਸੀ, ਤੇ ਤੁਸੀਂ ਇਹ ਵੀ ਆਪਣੀ ਆ ਕੇ ਤੇ ਇੱਥੇ ਜਿਹੜੀ ਚੀਜ਼ ਦਾ ਨਹੀਂ ਪਤਾ ਨਾ, ਤੇ ਉਹਦੇ ਉੱਤੇ ਟੈਂ ਟੈਂ ਕਰਨ ਦੀ ਮੇਰਾ ਖਿਆਲ ਹੈ ਤੁਹਾਨੂੰ ਵੀ ਜ਼ਰੂਰਤ ਨਹੀਂ ਹੈ, ਕਿਉਂਕਿ ਮੈਂ ਤੇ ਤੁਹਾਨੂੰ ਵੇਖਿਆ ਸੀ, ਜਿੰਨੀ ਕਿ ਤੁਹਾਡੀ ਏਜ ਹੈ, ਕੋਈ ਤੁਹਾਡੀ ਸਰਵਿਸ ਅੱਛੀ ਗੁਜ਼ਰੀ ਹੋਣੀ, ਲੇਕਿਨ ਤੁਸੀਂ ਕਿਤੇ ਪਿੱਛੇ ਥਾਣੇ ਦੇ ਕਮਰੇ 'ਚ ਬਹਿ ਕੇ ਸਾਰੀ ਸਰਵਿਸ ਪੂਰੀ ਕੀਤੀ ਜੇ, ਠੀਕ ਹੈ। ਤੇ ਜਦੋਂ ਮੈਂ ਤੁਹਾਨੂੰ ਸਾਰੇ ਪ੍ਰੂਫ ਦੇ ਦਿੱਤੇ ਨੇ, ਸਾਰਾ ਕੁਝ ਕਰ ਦਿੱਤਾ ਕਿ ਬੰਦਾ ਖਾਨਾ ਕਾਬਾ ਨੂੰ ਸਾਰੀਆਂ ਚੀਜ਼ਾਂ ਕਰਦਾ ਸੀ, ਉਦੋਂ ਤੁਹਾਡੇ ਕੋਲ ਕੋਈ ਗੱਲ ਨਹੀਂ ਤੁਹਾਡੇ ਮੂੰਹ ਚੋਂ ਨਿਕਲੀ, ਕਿਉਂਕਿ ਤੁਹਾਨੂੰ ਇਸ ਚੀਜ਼ ਤੋਂ ਸ਼ਰਮਿੰਦਗੀ ਹੁੰਦੀ ਹੈ ਨਾ।